ਦੱਸ ਪੂਜਾ ਬੋਲਣਾ ਕੀ
ਕਿੰਨੇ
ਤੁ- ਤੁਹਾਡਾ ਕੀ ਨਾਮ ਆ?
ਹੋਇਆ ਛੱਬੇ ਨਾ?
ਪੂਜਾ।
ਕੀ ਤੁਸੀਂ ਅੱਜ ਹਸਪੀਟਲ 'ਚ ਆਏ, ਕੀ ਗੱਲ ਕੀ ਹੋਈ ਹੈ?
ਹੈਂ?
ਹਸਪੀਟਲ ਆਏ ਆ। ਮੇਰੀ ਗੱਲ ਬੜੀ ਵਧੀਆ ਰਾਤੀ ਉਹਦੇ ਨਾਲ ਹੋਈ ਆ। ਕੱਲ ਉਹਨੇ ਦੁਪਹਿਰੇ ਮੈਨੂੰ ਮੇਰੇ ਨਾਲ, ਮੇਰੇ ਹਸਬੰਡ ਦੇ।
ਕਿਹਦੇ ਨਾਲ? ਕਿੱਥੇ ਸੀ ਤੁਹਾਡੇ ਹਸਬੰਡ?
ਇੱਥੇ ਕਪੂਰਥਲੇ ਜੇਲ੍ਹ ਵਿੱਚ ਸੀਗੇ।
ਜੇਲ੍ਹ ਚ।
ਤੁਸੀਂ ਕਿੱਥੋਂ ਆਏ ਹੋ?
ਅਸੀਂ ਜਲੰਧਰੋਂ ਅਸੀਂ,
ਅਸੀਂ ਜੰਡਿਆਲਾ ਗੁਰੂ ਤੋਂ।
ਜੰਡਿਆਲਾ।
ਜੰਡਿਆਲੇ ਗੁਰੂ ਕੇ ਗੁਰੂ
ਅੱਛਾ ਜੀ,
ਹਾਂਜੀ।
ਕੇ ਜੰਡਿਆਲੇ।
ਇਹ ਇਹਨਾਂ ਉਨ- ਇਹ ਉਹਨਾਂ ਦੀ ਜ਼ਮਾਨਤ ਹੋਣੀ ਬਾਰਾਂ ਤਰੀਕ ਤੇ ਇਹਨਾਂ ਨੇ ਜ਼ਮਾਨਤ ਨਹੀਂ ਉਹਦੀ ਹੋਣ ਦਿੱਤੀ।
ਕੀ ਹੋਇਆ, ਕੀ ਮਾਮਲਾ?
ਇਹਨਾਂ ਨੇ ਝੂਠਾ ਪਰਚਾ ਪਾਤਾ ਸਮਾਨ ਪਾ ਕੇ ਉੱਤੇ।
ਅੱਛਾ, ਜ਼ਮਾਨਤ ਤੋਂ ਪਹਿਲਾਂ ਸਮਾਨ ਪਾਤਾ।
ਹਾਂਜੀ
ਹਾਂਜੀ, ਅੰਦਰੇ ਸਮਾਨ ਇਹਨਾਂ ਨੇ ਫੇਰ ਪਾਤਾ, ਫੜਿਆ ਵੀ ਨਹੀਂ ਉਹਦੇ ਕੋਲੋਂ ਕੁਝ ਵੀ ਗਿਆ।
ਵੀਰ ਜੀ, ਸਾਨੂੰ ਇਨਸਾਫ਼।
ਉਹਨੇ ਫਿਰ ਕਿਹਾ, ਕਹਿੰਦਾ ਪੂਜਾ, ਇਹ ਜਿਨ੍ਹਾਂ ਨੇ ਚਾਰ ਜਾਣਿਆਂ ਨੇ ਮੈਨੂੰ ਚ- ਮੇਰੇ ਚੁੱਕ ਕੇ ਖੜਿਆ, ਇਹਨਾਂ ਨੇ ਮੇਰੇ ਤੇ ਝੂਠਾ ਪਰਚਾ ਪਵਾਇਆ ਵਾ। ਇਹ ਹੁਣ ਅੰਦਰੋਂ ਮੈਨੂੰ ਧਮਕੀਆਂ ਦਵਾਉਂਦੇ। ਇਹਨਾਂ ਨੇ ਉਹਨੂੰ ਕੁੱਟ-ਕੁੱਟ ਕੇ ਉਹਦਾ ਗੁੱਟ ਤੋੜ ਦਿੱਤਾ। ਇਹਨਾਂ ਨੇ ਇਲਾਜ ਨਹੀਂ ਉਹਦਾ ਹੋਣ ਦਿੱਤਾ ਹੈਗਾ, ਉਹਦਾ ਇਲਾਜ ਨਹੀਂ ਉਹਨਾਂ ਦਾ।
ਫੋਟੋ ਵਿਖਾੜੇ ਆ ਜਿਹੜੇ ਬਾਹਾਂ ਟੁੱਟੀਆਂ
ਫਿਰ ਇੱਕ ਜਨਾਨੀ ਇਹ ਪੁਲਿਸ ਵਾਲਿਆਂ ਦੇ ਨਾਲ ਰਲੀ ਹੈਗੀ। ਉਹ ਨਹੀਂ, ਉਹ ਜੇਲ੍ਹ 'ਚ ਨਹੀਂ ਆ, ਉਹ ਇੱਥੋਂ ਦੀ
ਜੇਲ੍ਹ 'ਚ ਹੀ ਹੈ ਉਹ ਵੀ?
ਤੋੜਿਆ।
ਦਸ਼ਮੇਸ਼ ਨਗਰ ਦੀ ਆ, ਟੌਟ ਇਹਦੇ ਨਾਲ ਰਲੀ ਸੀਗੀ।
ਕਿੱਥੇ? ਇੱਥੇ ਕਪੂਰਥਲੇ ਦੀ?
ਨਹੀਂ, ਦਸ਼ਮੇਸ਼ ਨਗਰ ਦੀ ਆ, ਉੱਥੇ ਸਾਡੇ ਲਾਗੇ ਦੀ ਹੈਗੀ।
ਨਹੀਂ, ਜੰਡਿਆਲੇ ਲਾਗੇ ਦਸ਼ਮੇਸ਼ ਨਗਰ ਆ।
ਅੱਛਾ ਜੀ, ਠੀਕ ਹੈ।
ਹਾਂਜੀ, ਮੈਨੂੰ ਬਸ ਇਹ ਇਨਸਾਫ ਚਾਹੀਦਾ ਵਾ।
ਦੱਸ ਦੱਸ ਵੀ ਮੈਨੂੰ ਨਹੀਂ ਤੇ ਵੇਖਣ ਦਿੱਤਾ, ਉਹਨੂੰ ਕਿਉਂ ਵੇਖਣ ਦਿੱਤਾ ਵਾ?
ਇਹ ਪੁਲਿਸ ਵਾਲਿਆਂ ਨੇ
ਤੁਹਾਨੂੰ ਫਿਰ ਰਾਤੀ ਫੋਨ ਆਇਆ ਵੀ ਇਹਨਾਂ ਦੀ ਡੈਥ ਹੋ ਗਈ ਹੈ?
ਨਹੀਂ, ਸਾਨੂੰ ਅੱਠ ਵਜੇ ਇਹਨਾਂ ਨੇ ਕਿਹਾ, ਇਹਨਾਂ ਅੱਠ ਵਜੇ ਦੱਸਿਆ ਸਵੇਰੇ।
ਨਹੀਂ, ਮੈਨੂੰ ਇਹਨਾਂ ਨੇ ਫੋਨ ਕੀਤਾ ਨਹੀਂ ਆ, ਮੈਨੂੰ ਫੋਨ। ਹਾਂਜੀ, ਇਹਨਾਂ ਪੁਲਿਸ ਵਾਲਿਆਂ ਨੇ ਸਾਨੂੰ ਦੱਸਿਆ ਹੀ ਨਹੀਂ ਹੈਗਾ।
ਅੱਛਾ, ਫਿਰ ਤੁਹਾਨੂੰ ਕਿੱਦਾਂ ਪਤਾ ਲੱਗਾ?
ਸਾਨੂੰ ਤਾਂ ਫੋਨ ਹੋਰ ਕਿਸੇ ਦਾ ਅੰਦਰੋਂ ਆਇਆ ਹੈਗਾ ਵੀ ਆਹ ਗੱਲ ਹੋ ਗਈ ਹੈਗੀ। ਫਿਰ ਉਹਨਾਂ ਕੋਲ ਮੈਂ ਨੰਬਰ ਲੈ ਕੇ ਇਹਨਾਂ ਨਾਲ ਗੱਲ ਕੀਤੀ, ਇਹਨਾਂ ਨੇ ਤਾਂ ਵੀ ਨਹੀਂ ਮੈਨੂੰ ਦੱਸਿਆ ਪੁਲਿਸ ਵਾਲਿਆਂ ਨੇ।
ਅੱਛਾ ਜੀ। ਕਿਹੜੇ ਜੇਲ੍ਹ ਜੇਲ੍ਹ ਪੁਲਿਸ ਵਾਲਿਆਂ ਨੇ?
ਹਾਂ, ਜੇਲ੍ਹ ਵਾਲਿਆਂ ਨੇ। ਇਹਨਾਂ ਨੇ ਕੁਝ ਨਹੀਂ ਮੈਨੂੰ ਦੱਸਿਆ ਵੀ।
ਕਿ ਕਿਹੜੇ ਕੇਸ 'ਚ ਬੰਦ ਸੀ ਇੱਥੇ ਜੇਲ੍ਹ 'ਚ?
ਸਮੈਕ ਇਹਨਾਂ ਪਾਤੀ।
ਇੱਥੇ ਇਹਨਾਂ ਨੇ ਸਮੈਕ ਦੇ ਵਿੱਚ ਇਹਨਾਂ ਨੇ ਝੂਠਾ ਸਮੈਕ ਦਾ ਪਰਚਾ ਕਿਲੋ ਪਾ ਕੇ ਤੇ ਉੱਤੇ ਪਰਚਾ ਕਰਵਾ ਦਿੱਤਾ ਸੀਗਾ।
ਕੀ ਨਾਮ ਕੀ ਹੈ ਘਰ ਵਾਲੇ ਦਾ?
ਸਰਬਜੀਤ ਸਿੰਘ।
ਸਰਬਜੀਤ ਸਿੰਘ।
ਹਾਂਜੀ।
ਮੈਂ ਮਾਂ, ਮੇਰਾ ਨਾਂ ਰਜਵੰਤ ਕੌਰ।
ਕੀ ਨਾਮ ਕੀ ਹੈ ਮਾਤਾ ਜੀ ਤੁਹਾਡਾ? ਕੀ ਮਾਮਲਾ ਕੀ ਹੋਇਆ ਜਿਹੜਾ ਤੁਸੀਂ ਸਿਵਲ ਹਸਪਤਾਲ?
ਮਾਮਲਾ ਕੁਛ ਨਹੀਂ ਹੋਇਆ, ਉਹਦੀ ਜ਼ਮਾਨਤ ਲੱਗਣੀ ਸੀ ਤੇ ਇਹਨਾਂ ਮਤਲਬ ਕਿ ਜਿਹੜਾ ਥਾਣੇਦਾਰ ਹੈ ਉਹਨੇ ਕਿਹਾ ਵੀ ਤੈਨੂੰ ਬਾਹਰ ਨਹੀਂ ਨਿਕਲਣ ਦੇਣਾ ਤੇ ਮੈਂ ਤੈਨੂੰ ਇੱਥੇ ਵਾੜ ਰੱਖਣਾ ਵਾ।
ਅੱਛਾ ਜੀ।
ਤੇ ਜਿਹੜਾ ਜੇਲ੍ਹ 'ਚ ਸੀ ਮੁੰਡੇ, ਉਹਨਾਂ ਕੋਲ ਧਮਕੀਆਂ ਦਵਾਈਆਂ।
ਕਿਹੜੇ, ਤੁਹਾਨੂੰ ਕੁਝ ਪਤਾ ਵੀ ਕਿਹੜੇ ਜੇਲ੍ਹ 'ਚ ਸੀ?
ਕੀ ਨਾਂ ਉਹਦਾ ਸੀ? ਉਹਦਾ ਕੀ ਨਾਂ ਸੀ?
ਜਿਨ੍ਹਾਂ ਦੇ ਧਮਕੀ ਦਵਾਈ, ਉਹ ਬੰਟੀ ਸ਼ੈਂਕੀ ਉਹਨਾਂ ਦੇ ਨਾਮ ਸੀਗੇ।
ਹੂੰ। ਉਹ ਵੀ ਜੇਲ੍ਹ 'ਚ ਹੀ ਬੰਦ ਹੈ?
ਹਾਂਜੀ, ਉਹ ਵੀ ਜੇਲ੍ਹ ਦੇ ਵਿੱਚ ਹੀ ਹੈਗੇ।
ਤੁਹਾਡੇ ਹੀ ਉੱਥੇ ਦੇ ਰਹਿਣ ਵਾਲੇ ਨੇ ਜੰਡਿਆਲਾ ਗੁਰੂ ਦੇ?
ਹਾਂਜੀ। ਨਹੀਂ, ਸਾਡੇ ਉੱਥੋਂ ਦੇ ਨਹੀਂ ਆ, ਉਹਨਾਂ ਦਾ ਪਤਾ ਨਹੀਂ ਉਹ ਕਿੱਥੋਂ ਦੇ ਹੈਗੇ, ਪਰ ਉਹੀ ਜੇਲ੍ਹ ਵਿੱਚ ਸੀਗੇ, ਦੂਜੀ ਬੈਰਕ ਦੇ ਬੰਦੇ ਸੀਗੇ।
ਅੱਛਾ ਜੀ।
ਉਹ ਆਉਂਦੇ ਸੀ, ਇਹਨੂੰ ਧਮਕੀਆਂ ਦੇਣ ਆਉਂਦੇ ਸੀ, ਕੁੱਟ ਮਾਰ ਕਰਕੇ ਗਏ ਇੱਕ ਦੋ ਵਾਰੀ ਵੀ। ਇਹਨਾਂ ਨੇ ਬੜਾ ਉਹਨੂੰ ਨੂੰ ਮਜਬੂਰ ਕੀਤਾ ਹੈਗਾ, ਕੁੱਟਿਆ ਇਹਨਾਂ ਨੇ, ਪਤਾ ਨਹੀਂ ਇਹਨਾਂ ਨੇ ਰਾਤ ਕੀ ਕਰ ਦਿੱਤਾ ਹੈਗਾ ਉਹਨੂੰ।
ਮਾਰਿਆ ਵੀ ਬੜੀ ਵਾਰੀ ਉਹਨੂੰ। ਤੇ ਜਿਹੜੇ ਇਹਨੇ ਹੱਥ ਤੋੜੇ ਨਾ ਪੁਲਿਸ ਵਾਲੇ ਨੇ, ਉਹ ਤੁਹਾਨੂੰ ਹੀ ਵੀਡੀਓ ਵਿਖਾਉਣੇ ਆ।
ਜੀ।
ਸਾਡੇ ਕੋਲ ਸਾਰੇ ਪ੍ਰੂਫ ਹੈਗੇ।
ਸਾਨੂੰ ਦਿਖਾ ਦਿਓ, ਵੀਡੀਓ ਦਿਖਾ ਦਿਓ।
ਪੀੜਦਾ ਹੀ ਮਰੇਗਾ, ਤੈਨੂੰ ਹਸਪਤਾਲ ਜਾਣ ਨਹੀਂ ਦੇਣਾ, ਹਸਪਤਾਲ ਜਾਣ ਨਹੀਂ ਦਿੱਤਾ ਭਾਜੀ, ਇਹਨਾਂ ਇਲਾਜ ਵੀ ਨਹੀਂ ਹੋਣ ਦਿੱਤਾ ਤੇ ਨਜਾਇਜ਼ ਕਰਦੇ ਰਹੇ ਆ।
ਇਹਨਾਂ ਨੇ ਇਲਾਜ ਨਹੀਂ ਉਹਦਾ ਹੋਣ ਦਿੱਤਾ ਵੀ।